ਜਾਣਾ ਨੰਨੂ ਸੇਵਕ ਚਾਰ ਨੇ, ਚਾਰੇ ਤਿਆਰ ਨੇ। ਹੁਣ ਕੌਣ ਜੱਫਾ ਲਾਊ, ਬੱਲੇ ਬੱਲੇ ਕਰਾਓ। ਆਹ ਸੁਰਜਣ, ਆਹ ਸੁਰਜਣ ਮੇਰੇ ਮਿੱਤਰੋ, ਜਿਹੜਾ ਜਗ ਸਿੰਘ ਵਾਲਾ ਪਿੰਡ ਹੈ, ਉਹ ਕਰ ਗਿਆ ਕਮਾਲ, ਲੱਗ ਗਿਆ ਜੱਫਾ ਤੇ ਨੰਬਰ ਜਾਫੀ ਦਾ। ਪੁਆਇੰਟ ਕਹਿੰਦੇ ਇਸ ਸਮੇਂ ਜੰਗੀ ਰਾਣੀ ਟੀਮ ਦੇ ਲਈ ਜੁੜਦਾ ਹੋਇਆ। ਚੱਲ ਵੀ ਰਿੰਦਿਆ ਪਾ ਕਬੱਡੀ, ਸੈਂਟਰ ਲਾਈਨ ਕਲੀਅਰ ਕਰਦੇ ਵੀਰ ਬਣ ਕੇ, ਪਚਵੰਜਾ ਵਾਲੇ ਕਰੇ ਰੇਡਰ ਚੱਕ ਵੀਰ ਬਣ ਕੇ। ਡੋਡ ਤੇ ਲਾਲ ਬਾਈ ਕਰਿਓ ਜੀ ਰੇਡਰਾਂ ਦੇ ਚੱਕ, ਡੋੜ ਤੇ ਲਾਲ ਬਾਈ, ਬਲੋਚ ਕੇਰਾ ਤੇ ਲੁੰਡੇ ਵਾਲਾ, ਇਹ ਟੀਮਾਂ ਤਿਆਰ ਹੋ ਜਾਣਾ। ਲਓ ਰਿੰਦਾ ਜੰਡ ਸਾਹਮਣੇ ਕਬੱਡੀ ਮਾਰਿਆ, ਤੇਰੇ ਵੀਰ ਪੈਪਾਂ ਹਿਲਾ ਰਿਹਾ ਉਹ ਝੰਡੇ ਵਾਲੀਆਂ ਨਾ ਹਿਲਾਓ ਵੀਰ ਬਣ ਕੇ। ਆਹ ਕਾਲਾ ਬਾਂਡੀ ਵਰਗਾ ਇੱਕੋ ਲਾਇਆ ਪਰ ਲਾਇਆ ਜੱਟ ਨੇ ਤਸੱਲੀ ਵਾਲਾ। ਸਾਹਮਿਓ ਜੀ ਸਾਹਮਿਓ, ਸੱਟ ਨਾ ਵਜੇ ਕਿਸੇ ਪਲੇਅਰ ਦੇ। ਬਾਬਾ ਰਾਮ ਥੰਮਣ ਜੀ, ਤੁਹਾਡੇ ਚਰਨਾਂ ਵਿੱਚ ਅਰਦਾਸ ਹੈ ਵੀ ਜਿੰਨੇ ਵੀ ਆਉਣ ਸਾਰੇ ਹੱਸਦੇ ਖੇਡਦੇ ਵਾਪਸ ਜਾਣ।
ਹੈਂ?
ਬੋਰਡ ਵਾਲੇ ਆ ਗਏ ਬਈ। ਲਾਲ ਬਾਈ ਕਿੱਧਰ ਰਹਿ ਗਈ ਬਈ? ਲਾਲ ਬਾਈ ਬੋਰਡ ਤੇ ਲਾਲ ਬਾਈ ਕਰੇ ਜੀ ਰੇਡਰ ਚੱਕਰ ਪਚਵੰਜਾ ਕਿਲੋ ਭਾਰ ਵਾਲੇ। ਨੰਨੂ ਜੰਗੀ ਰਾਣੇ ਪਿੰਡ ਦਾ ਮੇਰੇ ਮਿੱਤਰੋ ਕਰਦਾ ਕਮਾਲ, ਰੇਡਰ ਹੋ ਗਿਆ ਆਊਟ ਤੇ ਨੰਬਰ ਜਾਫੀਆਂ ਦਾ। ਪੁਆਇੰਟ ਜੰਗੀ ਰਾਣੇ ਟੀਮ ਦਾ। ਜਿਆਦੀ ਦੇ ਨਾਲ ਮੈਂ ਬੇਨਤੀ ਕਰਦਾ ਹੈ, ਆਜੋ ਵੀਰ ਬਣ ਕੇ ਗਰਾਊਂਡ ਦੇ ਵਿੱਚ। ਲਾਲ ਬਾਈ ਤੇ ਡੋੜ ਬਲੋਚ ਕੇਰਾ ਤੇ ਮੈਚ ਹੋ ਲੁੰਡੇ ਵਾਲੇ ਦਾ ਮੇਰੇ ਮਿੱਤਰੋ। ਆ ਪੈਂਦੀ ਕਬੱਡੀ ਹੈ, ਚਾਰ ਨੇ ਚਾਰੇ ਤਿਆਰ ਹੈ। ਕਾਲਾ ਬਾਂਡੀ ਵਾਲਾ ਕਰੂ ਕਮਾਲ ਮੇਰੇ ਮਿੱਤਰੋ, ਲੱਗਦਾ ਜ਼ੋਰ ਹੈ। ਆ ਬੱਲੇ ਬੱਲੇ ਹੋ ਗਈ ਫਿਰ ਨੰਬਰ ਰੇਡਰ ਦਾ। ਪੁਆਇੰਟ ਇਸ ਸਮੇਂ ਧਾਬੀ ਦਾ, ਨੰਬਰ ਰੇਡਰ ਦਾ।
ਪਤਾ ਹੀ ਨਹੀਂ ਮੈਨੂੰ ਕਿਹੜਾ ਟੱਕਰਿਆ ਉਹ।
ਚੱਲ ਵੀ ਮੁੰਡਾ ਪਾ ਕਬੱਡੀ, ਗੋਰਾ ਬਾਂਡੀ ਵਾਲਾ ਤੇ ਮੁੜ ਤੋਂ ਮੁੜ ਕੇ ਹੋ ਗਿਆ।
ਕੋਈ ਨਹੀਂ, ਕੋਈ ਨਹੀਂ,
ਦੇਖੋ ਜ਼ੋਰ ਚੋਬਰਾਂ ਦਾ, ਕਹਿੰਦਾ ਵੀ ਨਹੀਂ ਚਾਹੁੰਦਾ ਕਿਸਮਤ ਹੋਰ ਚੋਬਰਾਂ ਦਾ।
ਉਹ ਮੁੰਡਾ ਰੁਕਦਾ ਹੀ ਨਹੀਂ, ਉਹ ਖੜਾ ਮੁੰਡਾ ਰੁਕਦਾ ਹੀ ਨਹੀਂ ਉਹ।
ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਡੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਆਲਾ ਆ ਵੈ
ਮਰਦਾਂ ਦੀ ਖੇਡ ਹੈ, ਖੇਡ ਕਬੱਡੀ ਦਾ ਮੇਲਾ ਅਰਨੀਆਂ ਦੇ ਪਿੰਡ ਦੀ ਧਰਤੀ ਮੇਰੇ ਮਿੱਤਰੋ।
ਤੇ ਪੜਾਕੇ
ਆਹ ਸਾਹਮਣੇ ਸੁਰਜਣ ਦੇ ਗੋਰਾ, ਸੁਰਜਣ ਦੇ ਗੋਰਾ, ਬੱਲੇ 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 ਬੱਲੇ। ਆਹ ਲੈ ਗਿਆ ਜੱਟ ਜੂੜ ਚੱਕੇ ਬੱਬੂ ਵਾਂਗੂ ਮੋੜ ਕੇ, ਆਹ ਲੈ ਗਿਆ ਜੱਟ ਜੂੜ ਚੱਕੇ ਬੱਬੂ ਵਾਂਗੂ ਮੋੜ ਕੇ। ਨੰਬਰ ਜਾਫੀਆਂ ਦਾ, ਪੁਆਇੰਟ ਕਹਿੰਦੇ ਜੰਗੀ ਰਾਣੀ ਟੀਮ ਦਾ। ਚੱਲ ਵੀ ਮੁੰਡਾ ਪਾ ਕਬੱਡੀ, ਇਹ ਵੀ ਦਿਖਾ ਫਿਰ ਪੀਆਰਟੀਸੀ ਵਾਲਾ, ਇਹ ਕਹਿੰਦੀ ਹੈ ਤੇਰੀ ਪੱਤਰੀ ਐਨ ਗੱਲ ਸਿਰੇ ਲੱਗੀ ਪਈ ਹੈ।
ਉੱਪਰ ਮਾੜੇ।
ਰਿੰਦਾ ਜੰਡ ਸਾਹਿਬ ਦੀ ਧਰਤੀ ਦਾ ਕਬੱਡੀ ਮਾਰਿਆ, ਚਾਰ ਨੇ ਚਾਰੇ ਤਿਆਰ ਬਰ ਤਿਆਰ ਨੇ। ਚੋਟੀ ਦਾ ਮੈਚ, ਕਾਲਾ ਬਾਂਡੀ ਵਾਲਾ, ਪਰ ਨੰਬਰ ਰੇਡਰ ਦਾ, ਪੁਆਇੰਟ ਧਾਬੀ ਦਾ।
ਉਹ ਆ ਗਿਆ ਮੁੰਡਾ ਤੈਨੂੰ ਬੁਲਾਉਂਦਾ ਜਿਹੜਾ, ਉਹ ਆ ਗਿਆ।
ਕੋਈ ਗੱਲ ਨਹੀਂ ਕਾਲਿਆ, ਕੋਈ ਗੱਲ ਨਹੀਂ। ਯਾਰ ਵੀ ਮੁੰਡਾ ਪਾ ਅਗਲੀ ਕਬੱਡੀ। ਲਓ ਸਾਹਮਣੇ ਰੇਡ ਕਿੰਦਾ ਪਾਣੀ ਵਾਲੇ ਥੋੜੇ ਜਿਹੇ ਤੁਰ ਫਿਰ ਕੇ, ਤੁਰ ਫਿਰ ਕੇ ਭਰਾ ਨਿਗਾਹ ਰੱਖੋ, ਰੇਡਰ ਨਾਲ ਵਿੱਚ ਵਾਜੇ ਵੀਰ ਬਣ ਕੇ। ਲਓ ਸਾਹਮਣੇ ਪੈ ਗਈ ਰੇਡ ਮੇਰੇ ਮਿੱਤਰੋ, ਇਧਰਲੇ ਪਾਸੇ ਸਵਾਲ ਕਬੱਡੀ ਦਾ।
ਸੁਰਜਣ ਕਿੰਦਾ, ਆਹ ਨੰਬਰ ਜਾਫੀ ਦਾ, ਪੁਆਇੰਟ ਕਹਿੰਦੇ ਜਾਫੀ ਦਾ ਹੈ।
ਭੁੱਲ ਜਾਂਦਾ ਉਹ, ਭੁੱਲ ਜਾਂਦਾ ਲੈਣ ਵਿਚਾਲੇ।
ਮੁੰਡਾ ਰੁਕਦਾ ਹੀ ਜਮੀ ਰੁਕਦਾ, ਹਾਂ ਉਹ ਗਿਆ, ਰੁਕਦਾ ਹੀ ਰੇਡਰ।
ਜਾ ਜਾ।
ਨਾਲ ਸਾਹਮਣੇ ਕਰਨੀ ਨੌਜਵਾਨ ਜੰਗੀ ਰਾਣੀ ਪਿੰਡ ਦਾ। ਕਬੱਡੀ ਕਬੱਡੀ ਕਬੱਡੀ, ਕਾਲਾ ਤੇ ਕਰਨੀ ਦੇ ਦਰਮਿਆਨ ਪਈ ਟੱਕਰ, ਪਰ ਜੰਗੀ ਰਾਣੀ ਉੱਡ ਗਿਆ। ਆਹ ਨੰਬਰ ਕਹਿੰਦੇ ਰੇਡਰ ਦਾ ਹੈ, ਪੁਆਇੰਟ ਰੇਡਰ ਦਾ। ਚੱਲ ਵੀ ਬੱਚੀ ਪਾ ਕਬੱਡੀ ਨੌਜਵਾਨਾਂ। ਪਚਵੰਜਾ ਲਈ ਬਈ ਲਾਲ ਬਾਈ ਤੇ ਮੈਚ ਹੋਊਗਾ ਡੋਟ ਪਿੰਡ ਦਾ। ਪਿਸਟਲਾ ਇਧਰ ਨੂੰ ਭਰਾ ਬਣ ਕੇ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ। ਆਹ ਰੇਡ ਮੇਰਾ ਖਿਆਲ ਲਾਸਟ ਹੀ ਹੋਣੀ ਇਸ ਮੈਚ ਦੀ, ਇਹ ਤੋਂ ਬਾਅਦ ਮਿਲਾਂਗੇ ਕੋਈ ਨਹੀਂ। ਇਹ ਭਰਾ ਸਾਡੇ ਆ। ਆਹ ਪੈਂਦੀ ਰੇਡ ਨੰਬਰ ਜਾਫੀਆਂ ਦਾ ਤੇ ਮੈਚ ਹੋ ਗਿਆ। ਚੱਲੀ ਜਾਂਦਾ ਬਈ, ਅੱਛਾ ਹਜੇ ਨਹੀਂ ਹੋਇਆ, ਚੱਲੀ ਜਾਂਦਾ ਨੰਬਰ ਜਾਫੀਆਂ ਦਾ। ਹਾਂ ਆ ਵੀ ਕਬੱਡੀ ਗੱਭਰੂਆ। ਲਓ ਸਾਹਮਣੇ ਰਿੰਦਾ ਜੰਗ ਸਾਹਿਬ ਦਾ ਫੇਰ ਕਬੱਡੀ ਪਾਉਂਦੇ ਨੇ, ਵੱਧ ਗਿਆ ਡੋੜ ਤੇ ਮੈਚ ਹੋਇਆ ਮੇਰੇ ਮਿੱਤਰੋ ਲਾਲ ਬਾਈ ਪਿੰਡ ਦਾ। ਬਲੋਚ ਕਰਾ ਤੇ ਖੇਡੂ ਲੁੰਡੇ ਵਾਲਾ ਕਾਲਾ ਬਾਣੀ ਤੇ ਰਿੰਦਾ ਮੇਰੇ ਮਿੱਤਰੋ, ਕਾਲਾ ਤੇ ਰਿੰਦਾ ਹੁੰਦੀ ਬੱਲੇ ਬੱਲੇ। ਆਓ ਸਾਹਮਣੇ ਕਾਲਾ ਬਾਣੀ ਤੇ ਰਿੰਦਾ, ਬੱਲੇ ਬੱਲੇ, ਨੰਬਰ ਰੇਡਰ ਦਾ। ਤੇ ਹੁਣ ਮੈਚ ਸਮਾਪਤ ਹੋ ਗਿਆ, ਜਿੱਤ ਗਈ ਜੰਗੀ ਰਾਣਾ। ਪਾ ਜੀ ਟਾਈਆਂ ਪਿਸਟਲ ਕਰੋ ਰੇਡਰ ਚੱਕ ਬਾਈ। ਲਾਲ ਬਾਈ ਦੀ ਟੀਮ ਆ ਗਈ ਗਰਾਊਂਡ 'ਚ। ਜੰਗੀ ਰਾਣਾ ਜਿੱਤ ਗਈ। ਲੱਲਾ ਸੱਤੇ ਬਾਈ ਟਾਈਆਂ ਪਾਇਓ ਨਿੰਮੇ ਬਾਈ, ਟਾਈਆਂ ਪਾਇਓ ਜੀ ਉੱਪਰ ਦੀਆਂ।
ਬਈ ਓਪਨ ਦੀਆਂ ਟਾਈਆਂ ਪਾਉਣ ਲੱਗੀਆਂ, ਸਾਰੀਆਂ ਟੀਮਾਂ ਦੇ ਅੱਗੇ ਖਿਡਾਰੀ ਆ ਗਏ ਬਈ।
ਮਿੱਤਰੋ ਹਰਦੇਵ ਫੱਕਰ ਪਿੰਡ ਦੇ ਕੰਨੀ ਦੇ ਲੱਗਿਆ ਹੋਇਆ ਹੈ, ਨਾਲ ਦੇ ਨੌਜਵਾਨ ਮਣੀ ਆ ਫੱਕਰ ਝੰਡੇ ਵਾਲਾ, ਨਾਲ ਜਸ਼ਨ ਆ ਮੇਰੇ ਮਿੱਤਰੋ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਵਿੱਚੋਂ ਦੇਖਾਂਗੇ ਕੌਣ ਕਿਹੜਾ ਗੱਭਰੂ ਆ ਜਸ਼ਨ ਆ ਕਰਦਾ ਟਰਾਈ ਮੇਰੇ ਮਿੱਤਰੋ, ਲੱਗਦਾ ਜ਼ੋਰ ਹੁੰਦੀ ਬੱਲੇ ਬੱਲੇ, ਪੈਂਦੇ ਪਟਾਕੇ, ਨੰਬਰ ਰੇਡਰ ਦਾ। ਲਓ ਸਾਹਮਣੇ ਬੈਠੀ ਰੇਡ, ਲੱਗਦਾ ਜ਼ੋਰ ਆ, ਆਊਟ ਆ ਵੀਰਾ, ਆਊਟ ਆ, ਮੁੜ ਕੇ ਵੇਖ ਲਾ ਭਾਵਾਂ ਦੀ ਆਊਟ ਆ ਸੋਹਣਿਆ ਸੱਜਣਾ। ਆਓ ਸਾਹਮਣੇ ਜੱਫਾ ਲੱਗ ਗਿਆ ਨੰਬਰ ਜਾਫੀਆਂ ਦਾ। ਪਾ ਵੀ ਕਬੱਡੀ ਮੁੰਡਿਆ। ਲਓ ਭਲਵਾਨ ਰੇਡ ਪਾਉਂਦੇ ਲਈ ਫੇਰ ਖੇਡ ਦੇ ਮੈਦਾਨ ਵਿੱਚ ਵੱਧ ਗਿਆ, ਕਬੱਡੀ ਪੈ ਗਈ ਹੈ। ਮੇਰੀ ਬੇਨਤੀ ਹੈ ਬਾਬਾ ਮੁਰਾਦ ਸ਼ਾਹ ਕਲਾ ਬਾਂਡੀ ਤੇ ਮੁੰਡੇ ਜਿਹੜੇ ਹੈ ਉਹ ਪੁੱਜ ਜਾਣ ਜੰਗੀ ਰਾਣੇ ਪਿੰਡ ਦੇ ਅਗਲੇ ਮੈਚ ਲਈ। ਹਰਦੇਵ ਹੋ ਜਾ ਤਗੜਾ, ਕਰ ਲਾ ਜਵਾਨੀ ਯਾਦ। ਆਹ ਸਾਹਮਣੇ ਭਲਵਾਨ ਭੱਜ ਗਿਆ, ਨੰਬਰ ਰੇਡਰ ਦਾ।
ਪ੍ਰਤਾਪ ਮਣੀਆਂ ਵਾਲਾ ਟਰਾਲੀ ਕੋਲੇ ਪਹੁੰਚੇ ਵੀਰੇ, ਪ੍ਰਤਾਪ ਮਣੀਆਂ ਵਾਲਾ।
ਡੋਰ ਤੇ ਨਾਲ ਬਈ ਪਹਿਲਾ ਸੈਮੀ ਕਬੱਡੀ ਪਚਵੰਜਾ ਦਾ ਬਲੋਚ ਕੇਰਾਂ ਦੇ ਡੇਰਾ ਲੁੰਡੇ ਵਾਲਾ ਦੂਜਾ ਸੈਮੀ ਹੋਊ ਮੇਰੇ ਮਿੱਤਰੋ। ਆਓ ਸਰਦੂਲ ਵਾਲਿਆ ਕੁਲਦੀਪ ਨੰਬਰ ਲੈ ਕੇ ਵਾਪਸ ਆ ਗਿਆ। ਪੁਆਇੰਟ ਫੱਕਰ ਝੰਡੇ ਦੀ ਟੀਮ ਦਾ। ਚੱਲ ਵੀ ਮੁੰਡਿਆ ਪਾ ਕਬੱਡੀ। ਸਾਹਮਣੇ ਰੇਡ ਪਾਉਂਦੇ ਨਹੀਂ ਕਿਹਨੇ ਨੌਜਵਾਨ ਗੱਭਰੂ। ਇਧਰਲੇ ਪਾਸੇ ਖਾਨ ਸਰਦੂਲ ਨਾਮ ਹੈ, ਖਾਨ ਕਬੱਡੀ ਪਾਉਂਦੇ ਲਈ ਵੱਧ ਗਿਆ ਮੇਰੇ ਮਿੱਤਰੋ। ਰੇਡ ਪੈ ਗਈ ਹੈ। ਆਓ ਸਾਹਮਣੇ ਜਾਫੀ ਤਿਆਰ ਹੈ, ਥਾਪੀਆਂ ਮਾਰਦੇ ਆ ਜਸ਼ਨ ਮਣੀ ਫੱਕਰ ਝੰਡਾ ਨਾਲ ਬਾਜੀ ਤੇ ਹਰਦੇਵ ਪੁਰਾਣਾ ਪਾਪੀ ਆ ਮੇਰੇ ਮਿੱਤਰੋ। ਆਓ ਸਾਹਮਣੇ ਪੈ ਗਈ ਰੇਡ, ਹੋ ਗਈ ਬੱਲੇ ਬੱਲੇ ਤੇ ਡਾਕਟਰ ਸਾਹਿਬ ਦਿਓ ਫੈਸਲਾ ਕੀ ਹੈ। ਇਹਨਾਂ ਨੇ ਤੇ ਆਪਦਾ ਕੰਮ ਕਰਦਾ, ਹੁਣ ਤੂੰ ਦੱਸ ਕਿਹੜਾ ਕਿਹੜੇ ਪਾਸੇ ਹੈ। ਉਹ ਕਰਦੇ ਤਾਇਆ ਨੰਬਰ ਕਿੱਧਰ ਹੈ?
ਵੀਰੇ ਕਲੀ ਵਾਲੇ ਦੀ ਜਿਹੜੀ ਡਿਊਟੀ ਸੀ ਭਰਾ ਨੇ ਢੇਰੀਆਂ ਤੇ ਤੇ ਲੈਣ ਤੇ ਯਾਰ ਕਲੀ ਪਾਈਏ ਸੈਂਟਰ ਲਾਈਨ ਤੇ ਵੀਰੇ। ਵੀਰੇ ਰੈਫਰੀ ਨਾਲ ਕੋਈ ਕਿੰਤੂ ਫਰੰਤੂ ਨਹੀਂ ਭਰਾ, ਰੈਫਰੀ ਦਾ ਫੈਸਲਾ ਕਰ ਲਾ ਬਾਈ।
ਰੈਫਰੀ ਨਾਲ ਕਰੋ ਵੀਰ ਬਣ ਕੇ, ਰੈਫਰੀ ਦਾ ਫੈਸਲਾ ਅੰਤਮ। ਪਾ ਵੀ ਕੌਡੀ ਬੱਲਿਆ, ਪਾ ਰੇਡ ਪਾ ਰੇਡ ਯਾਰ। ਹਰੀ ਕਾਲੋ ਲਾਈਵ ਹੈ ਨਹੀਂ ਵੀਰ ਬਣ ਕੇ।
ਤੇਰੀ ਨਾ ਰਹਿ ਜੇ, ਸਾਰਾ ਪਿੰਡ ਰਹਿੰਦਾ ਰਹਿ ਜੇ। ਤੇਰੀ ਬਣਾਵਾਂ। ਨਹੀਂ ਰਹਿਣ ਦੇ, ਮੈਂ ਬਿਨਾਂ ਹੀ ਨਹੀਂ।
ਰੈਫਰੀ ਦਾ ਫੈਸਲਾ ਵੀਰੇ ਅੰਤਮ ਹੈ, ਕਿਉਂਕਿ ਕੋਈ ਲਾਈਵ ਨਹੀਂਗਾ, ਕੋਈ ਰਿਵਿਊ ਨਹੀਂ, ਕੋਈ ਹੋਲਡ ਨਹੀਂ ਪੁਆਇੰਟ।
ਵੀਰੇ ਪਾਓ ਰੇਡ ਯਾਰ।
ਵੀਰੇ ਐ ਨਾ ਕਰੋ।
ਹਰੀ ਕਾਲੇ ਖੜੋ ਵੀਰ ਬਣ ਕੇ। ਉਹ ਖੜੋ ਹਰੀ ਕਾਲੇ ਬਾਈ, ਕੋਈ ਲਾਈਵ ਹੀ ਹੈ ਨਹੀਂ ਯਾਰ।
ਵੀਰੇ ਹਜੇ ਸ਼ੁਰੂ ਹੀ ਹੋਇਆ ਮੈਚ ਯਾਰ, ਐ ਨਾ ਕਰੋ।
ਸੋਲੂਸ਼ਨ ਹੈ ਨਹੀਂ ਬਾਈ, ਇਸ ਮਸਲੇ ਦਾ ਕੋਈ ਹੱਲ ਨਹੀਂ। ਐਡੀ ਕਿਹੜੀ ਗੱਲ ਹੈ ਇੱਥੇ ਹਰ ਇੱਕ ਦਾ ਹੱਲ ਆ, ਪਰ ਸਾਡੇ ਅੱਜ ਰੈਫਰੀ ਦਾ ਫੈਸਲਾ ਅੰਤਮ ਚੱਲੂ ਭਰਾ।
ਹਾਂ, ਆਹ ਟੀਮਾਂ ਦੀ ਬਾਈ ਬਹੁਤ ਵੇਟ ਵੀ ਕਰੀ ਆ ਤੇ ਭਰਾ ਬਣੇ ਹੁਣ ਐ ਨਾ ਕਰੋ ਸਾਨੂੰ ਖਰਾਬ, ਤੇ ਰੈਫਰੀ ਦਾ ਫੈਸਲਾ ਅੰਤਮ ਆ ਬਾਈ।
ਪਾਇਓ ਕੌਡੀ, ਪਾਇਓ ਕੌਡੀ। ਹਰੀ ਕਾਲੋ ਖੜਨਾ ਪੈਣਾ ਬਈ, ਲਾਈਵ ਹੀ ਹੈ ਨਹੀਂ ਜਦੋਂ।
ਵੀਰੇ ਰੈਫਰੀ ਨਾਲ ਬਹਿਸ ਨਾ ਕਰੋ ਯਾਰ।
ਕੋਈ ਗੱਲ ਨਹੀਂ, ਉਹ ਕਰਾਓ ਸੈਟੀਸਫਾਈ ਗੱਬਰ ਜੀ। ਸ਼ੁਰੂ ਪਾ ਕੌਡੀ।
ਰੇਡ ਦੁਬਾਰਾ ਪਾ ਲਓ।
ਹੈਲੋ, ਹਾਂਜੀ ਵੀਰ ਜੀ, ਜਿਹੜਾ ਰੈਫਰੀ ਦਾ ਫੈਸਲਾ ਮੰਨਣਾ ਪਏਗਾ, ਠੀਕ ਆ?
ਉਧਰ
ਮੇਰਾ ਵੀਰ, ਐ ਨਾ ਕਰੋ ਯਾਰ, ਤੁਸੀਂ ਸਾਰੇ ਸੀਨੀਅਰ ਪਲੇਅਰ ਹੋ। ਆ ਨਿੱਕੀਆਂ ਨਿੱਕੀਆਂ ਗੱਲਾਂ ਤੇ ਬੋਲਦੇ ਸੋਹਣੇ ਲੱਗਦੇ ਹੋ ਯਾਰ ਤੁਸੀਂ। ਇੰਨੇ ਸੀਨੀਅਰ ਪਲੇਅਰ ਹੋ ਯਾਰ, ਬਾਈ ਮਾੜਾ ਜਿਹਾ ਵੇਖਿਆ ਕਰੋ। ਐ ਨਹੀਂ ਗੱਲ, ਬੱਚਿਆਂ ਨੂੰ ਲੜੀ ਜਾਂਦੇ, ਇੰਨੇ ਸੀਨੀਅਰ ਪਲੇਅਰ ਆ ਯਾਰ ਤੁਸੀਂ। ਫੈਸਲਾ ਮੰਨ ਲਿਆ ਕਰੋ ਯਾਰ, ਮੰਨ ਲਿਆ ਕਰੋ। ਹਾਂ, ਕਿਉਂਕਿ ਲਾਈਵ ਹੁੰਦਾ ਤਾਂ ਆਪਾਂ ਦੇਖ ਲੈਂਦੇ ਹਨਾ। ਚਲੋ ਹੁਣ ਜਿਹੜਾ ਫੈਸਲਾ ਹੋ ਗਿਆ ਹੋ ਗਿਆ ਬਾਈ ਯਾਰ। ਹਾਂ, ਉਹ ਚਲੋ ਫਿਰ ਹੁਣ ਹੁਣ ਤੱਕ ਕੀ ਕਰਨਾ ਹੀ ਪਊਗਾ।
ਖੋਹ ਲਿਆ ਉਹਨੇ।
ਉਹ ਚੱਲ ਯਾਰ, ਇਹ ਬਾਅਦ ਚ ਦੇਖ ਲਾਂਗੇ।
ਪੁਆਇੰਟ ਵੀਰੇ ਹੋਲਡ ਆ, ਇਸ ਪੁਆਇੰਟ ਤੇ ਬਾਅਦ ਚ ਡਿਸੀਜਨ ਲੈ ਲਾਂਗੇ।
ਓਕੇ।
ਤੁਸੀਂ ਮੈਚ ਸ਼ੁਰੂ ਕਰੋ ਆਪਣੇ, ਦਰਸ਼ਕ ਬਹੁਤ ਵੇਟ ਕਰ ਰਹੇ ਸੀ ਆ ਮੈਚ ਦੀ।
ਲੈ ਲੈ, ਮੇਰੀ ਸੁਣੋ ਪਿੰਡ ਵਾਲਿਓ ਗੱਲ, ਗਿੱਲ ਹਰਪਾਲ ਦੀ ਆਈਡੀ ਤੋਂ ਮੈਂ ਲਾਈਵ ਹੋਇਆ ਯਾਰ, ਲਾਈਕ ਸ਼ੇਅਰ ਕਰੋ ਨਾ ਸਾਰੇ, ਖੋਲੋ ਆਪਦੀ ਆਪਦੀ ਫੇਸਬੁੱਕ। ਮੇਰਾ ਵੀਰ ਯਾਰ, ਗਿੱਲ ਹਰਪਾਲ ਦੀ ਆਈਡੀ ਤੋਂ ਲਾਈਵ ਚੱਲੀ ਜਾਂਦਾ, ਤੁਸੀਂ ਲਾਈਕ ਸ਼ੇਅਰ ਕਮੈਂਟ ਕਰੋ ਵੱਧ ਤੋਂ ਵੱਧ।
ਬਾਈ ਗਰਾਊਂਡ 'ਚ ਇਕੱਠ ਨਾ ਕਰੋ ਭਰਾ ਆਪਣੇ, ਆਹੀ ਮੈਚ ਵੇਖਣ ਵਾਲਾ ਬਾਈ ਬਣੇ। ਜਿਹੜੇ ਪਲੇਅਰ ਐਕਸ਼ਨ 'ਚ ਨਹੀਂ ਵੀਰੇ, ਬਾਕਸਾਂ 'ਚ ਆ ਜਾਓ, ਬੇਨਤੀ ਆ।
ਵਧੀਆ ਵੀ ਵਧੀਆ।
ਲਓ ਸਾਹਮਣੇ ਰੇਡ ਪਾਉਂਦੇ ਮੁੰਡਾ ਤਿਆਰ ਬਰ ਤਿਆਰ ਹੈ। ਸਿਰੇ ਦਾ ਮੈਚ ਮੇਰੇ ਮਿੱਤਰੋ, ਪੰਜਾਬ ਦੀਆਂ ਦੋ ਮੰਨੀਆਂ ਪਰਮੰਨੀਆਂ ਟੀਮਾਂ ਹੈ। ਲੈ ਵੀ ਹਰਦੇਵ ਹੋ ਜਾ ਤਗੜਾ, ਕਹਿ ਦੇ ਜਾਂ ਜਸ਼ਨ ਨੂੰ ਜਾਂ ਛੱਡ ਫਿਰ ਮਣੀ ਨੂੰ। ਆਓ ਮੇਰੇ ਮਿੱਤਰੋ, ਪੈਂਦੀ ਰੇਡ ਹੈ, ਫੱਕਰ ਜੰਡੇ ਦਾ ਹਰਦੇਵ ਹੈ, ਭਰ ਗਿਆ ਬਗਲਾ, ਲੱਗ ਗਿਆ ਜੱਫਾ, ਹੋ ਗਈ ਬੱਲੇ ਬੱਲੇ ਮੇਰੇ ਮਿੱਤਰੋ। ਸਾਹਮਣੇ ਦੇਖਾਂਗੇ ਵੀ ਨੰਬਰ ਕਿਹਦਾ ਹੈ, ਕਿਹੜੀ ਟੀਮ ਦਾ, ਕਿਵੇਂ ਕਿੱਦਾਂ ਕਿਹਦੇ ਖਾਤੇ ਜੁੜਦਾ। ਆਓ ਸਾਹਮਣੇ ਨੰਬਰ ਜਾਫੀਆਂ ਦਾ। ਚੱਲ ਵੀ ਮੁੰਡਿਆ ਪਾ ਕਬੱਡੀ। ਸਰਦੂਲੇ ਵਾਲਾ ਪਿੰਡ ਹੈ, ਕੁਲਦੀਪ ਨਾਮ ਹੈ ਮੁੰਡਾ, ਕਬੱਡੀ ਪਾਉਣ ਦੇ ਲਈ ਤੁਰ ਪਿਆ। ਰੇਡ ਪੈ ਗਈ ਹੈ, ਬਾਬਾ ਮੁਰਾਦ ਸ਼ਾਹ ਕਲਾ ਬਾਂਡੀ ਵਾਲੇ ਮੁੰਡੇ ਆ ਗਏ ਆ ਤੇ ਜੰਗੀ ਰਾਣਾ ਪੁੱਜੇ ਬਈ ਚੱਲਦੇ ਮੈਚ, ਜੇ ਨਾ ਆਈ ਤੇ ਟੀਮ ਜਾਊ ਕੱਟੀ ਮੇਰੇ ਮਿੱਤਰੋ। ਆਓ ਸਾਹਮਣੇ ਰੇਡ ਪੈ ਗਈ ਹੈ ਤੇ ਨੰਬਰ ਕਹਿੰਦੇ ਰੇਡਰ ਦਾ, ਸਰਦੂਲੇ ਵਾਲੇ ਪਿੰਡ ਦਾ ਕੁਲਦੀਪ ਨੰਬਰ ਜੋੜ ਗਿਆ, ਪੁਆਇੰਟ ਰੇਡਰ ਦਾ। ਚੱਲ ਵੀ ਮੁੰਡਿਆ ਪਾ ਕਬੱਡੀ। ਆਓ ਸਾਹਮਣੇ ਕਬੱਡੀ ਪੈਂਦੀ ਹੈ। ਜਿਹੜਾ ਵੀਰ ਸਾਡਾ ਮੈਚ ਤੇ ਬੋਲ ਰਿਹਾ ਉਹ ਭਰਾ ਇੱਕ ਵਾਰੀ ਮੇਰੇ ਕੋਲ ਆ ਕੇ ਸੰਪਰਕ ਕਰੇ। ਸਾਡਾ ਖਾਲਸਾ ਵੀਰ ਜੋ ਸੁਬਾਹ ਤੋਂ ਲੈ ਕੇ ਬਾਈਆਂ ਦੀ ਜ਼ਿੰਮੇਵਾਰੀ ਸਾਂਭ ਰਿਹਾ ਹੈ। ਗਰਾਊਂਡ 'ਚ ਖੜਾ ਬਾਈ, ਇਧਰ ਨੂੰ ਆਈ ਭਰਾ ਬਣ ਕੇ।
ਇਧਰ ਨੂੰ ਆ ਜਾ ਵੀਰ ਬਣ ਕੇ, ਸਾਹਮਣੇ ਜਦੋਂ ਦੀਪੀ ਖੜਾ ਕਰੋ ਤੁਰਿਆ ਵੀਰ ਬਣ ਕੇ। ਆਓ ਸਾਹਮਣੇ ਕਬੱਡੀ ਪੈ ਗਈ ਮੇਰੇ ਮਿੱਤਰੋ, ਪਰ ਖਾਨ ਭੱਜ ਗਿਆ ਨੰਬਰ ਰੇਡਰ ਦਾ। ਪੁਆਇੰਟ ਕਹਿੰਦੇ ਇਸ ਸਮੇਂ ਹਰੀਕੇ ਦੀ ਟੀਮ ਦਾ। ਲਓ ਸਾਹਮਣੇ ਨੌਜਵਾਨ ਗੱਭਰੂ ਫੱਕਰ ਝੰਡੇ ਵਾਲਾ ਕਬੱਡੀ ਕਬੱਡੀ ਕਰਦਾ ਅੱਗੇ ਵੱਲ ਵੱਧਦਾ ਹੈ। ਚਾਰ ਨੇ ਚਾਰੇ ਤਿਆਰ ਹੈ। ਵਾਹ ਵੀ ਫੱਕਰ ਝੰਡੇ ਵਾਲਿਆ, ਇਧਰਲੇ ਪਾਸੇ ਹੋ ਗਈ ਬੱਲੇ ਬੱਲੇ। ਆਓ ਜੱਫਾ ਲੱਗਿਆ ਨੰਬਰ ਜਿਹੜਾ ਹਰੀਕੇ ਦੀ ਟੀਮ ਦਾ ਹੈ।